ਸੀ। ਗੁਰਮੁਖੋ, ਜਿਹੜਾ ਸਾਧੂ ਦਾ ਬਚਨ ਆ ਨਾ, ਨਾਮ ਜਪਿਆ ਕਮਾਈ ਵਾਲਾ ਹੋ ਗਿਆ, ਐਵੇਂ ਨਹੀਂ, ਪਖੰਡੀਆਂ ਦੀ ਗੱਲ ਨਹੀਂ। ਦੱਦਾ ਕਹਿੰਦਾ, ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਬਰਾਜ। ਸੁੰਨ ਤੇ ਸਮਾਧ ਨਾਲ ਲੱਗੀ ਪਰਮਾਤਮਾ ਦੇ, ਕੁਝ ਨਾ ਮਾਲੂਮ, ਸਾਧੂ ਸੁੱਧਿਆ ਕੇ ਜਾਗੇ। ਉਹ ਅਵਸਥਾ ਗੁਰਮੁਖੋ ਅੱਜ ਕੀ ਬਾਦਸ਼ਾਹੀਆਂ ਹੁੰਦੀਆਂ ਨੇ। ਬੜੀ ਕਿਰਪਾ ਹੈ, ਇਹ ਗੁਰੂ ਨਾਨਕ ਦੀ ਬਖਸ਼ਿਸ਼ ਹੈ ਮੇਰੇ ਗੁਰਦੇਵ ਦੀ। ਆਹ ਜਿਹੜੀ ਬਾਣੀ ਆ ਨਾ, ਬਾਹੂ ਬਾਹੂ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਬੜੀ ਵੱਡੀ ਤਾਕਤ ਹੈ ਗੁਰਮੁਖੋ, ਪਰ ਅਸੀਂ ਪੜ੍ਹਦੇ ਨਹੀਂ, ਅਸੀਂ ਪੜ੍ਹਦੇ ਨਹੀਂ ਬਾਣੀ। ਰੈਣ ਗਵਾਈ ਸੋਇ ਗਏ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਤੇਰਾ, ਕੌਡੀ ਬਦਲੇ। ਆਹ ਹੀਰੇ ਵਰਗਾ ਜਨਮ ਤੈਨੂੰ ਦਿੱਤਾ ਹੈ, ਕਿੰਨਾ ਸੋਹਣਾ ਸਰੀਰ ਬਖਸ਼ਿਆ, ਪਰ ਰੈਣ ਸਾਰੀ ਰਾਤਰੀ ਸੌ ਕੇ ਗਵਾ ਦਿੱਤੀ। ਆਹ ਦਿਨ ਨਿੰਦਿਆ ਚੁਗਲੀ ਦੇ ਵਿੱਚ ਸਾਰਾ ਦਿਨ ਭੱਜਿਆ ਫਿਰਦਾ, ਪਰ ਉਸ ਦਾਤੇ ਨੂੰ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੇ ਨਾਹੀ ਵਰਨ ਵਿਚਾਰਾ। ਕਿੱਡੀਆਂ ਕਿੱਡੀਆਂ ਕੋਠੀਆਂ, ਕਾਰਾਂ ਤੁਹਾਨੂੰ ਦਿੱਤੀਆਂ ਨੇ ਰਹਿਣ ਚੱਲਣ ਵਾਸਤੇ, ਪਰ ਉਸ ਭੁੱਲ ਗਏ ਉਸ ਦਾਤੇ ਨੂੰ। ਦਾਤਾਂ ਦੇ ਵਿੱਚ ਗਚਕ ਹੋ ਗਿਆ ਤੂੰ, ਉਸ ਦਾਤੇ ਨੂੰ ਭੁੱਲ ਗਿਆ ਜਿਹਨੇ ਦਾਤਾਂ ਦਿੱਤੀਆਂ ਨੇ। ਪਰ ਉਧਰ ਭਗਤ ਰਵਿਦਾਸ ਜੀ, ਐਸੀ ਰੂਹ ਹੈ ਧੰਨ ਰਾਜਾ ਬਾਦਸ਼ਾਹ ਨਾਗਰਮਲ। ਭਗਤ ਜੀ ਵੀ ਕਰਾਮਾਤ ਦਿਖਾਓ, ਕਹਿੰਦੇ ਸਾਹਮਣੇ ਉਹ ਕਹਿੰਦੇ ਠਾਕਰ ਪਏ ਨੇ ਗੰਗਾ ਦੇ ਵਿੱਚ, ਤਰਾ ਕੇ ਦਿਖਾਓ। ਬਾਦਸ਼ਾਹ, ਮੇਰਾ ਕੀ ਹੈ, ਕੁਛ ਨਾ ਕਰੇ ਰਾਮ ਹੋਏ ਸੋ, ਮੈਂ ਨਹੀਂ ਕੁਛ ਕਰਨਾ। ਧਿਆਨ ਧਰਿਆ ਭਗਤ ਰਵਿਦਾਸ ਜੀ ਦਾ, ਬੈਠੇ ਨੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸੱਚੇ ਪਾਤਸ਼ਾਹ, ਤੇਰੇ ਨਾਮ ਤੋਂ ਬਿਨਾਂ ਸਭ ਸੰਸਾਰ ਦੇ ਜਿਹੜੇ ਪਸਾਰੇ ਆ, ਸਭ ਝੂਠੇ ਆ। ਤੇਰਾ ਨਾਮ ਸੱਚਾ, ਤੇਰੀ ਆਰਤੀ ਮੇਰੀ ਆਰਤੀ। ਕਹਿੰਦੇ ਦਿਖਾਓ। ਦੇਖਿਆ, ਉਹ ਜਿਹੜੇ ਬ੍ਰਾਹਮਣ ਸੀ ਨਾ, ਉਹਨਾਂ ਨੂੰ ਆਪਣੇ ਆਪ ਤੇ ਬੜਾ ਹੰਕਾਰ ਸੀ। ਕਹਿੰਦੇ ਵੀ ਅਸੀਂ ਤਰਾ ਦਿਆਂਗੇ ਠਾਕਰ, ਸਾਡੀ ਮੰਨਦਾ ਭਗਵਾਨ। ਉਹਨਾਂ ਨੇ ਰੂੰ ਦੇ ਵਿੱਚ ਲਪੇਟ ਕੇ ਠਾਕਰ ਨੂੰ ਜਦੋਂ ਲੱਗੇ ਨਾ ਤਰਾਉਣ, ਸਾਰੇ ਦੇ ਸਾਰੇ ਡੁੱਬ ਗਏ ਉਹ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਇ ਦਿਖਾਵੈ। ਜੋ ਜੋ ਕਹੇ ਠਾਕਰ ਪੈ ਸੇਵਕ ਤਤਕਾਲ ਹੋਇ ਆਵੈ। ਤਿਸ ਸੇਵਕ ਕੇ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਛ ਆਵੈ। ਸਤਿਗੁਰੂ ਭਗਤ ਰਵਿਦਾਸ ਜੀ ਬੈਠੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰਾ, ਮਾਤਾ ਛਤਰ ਤੇਰਾ। ਪਰ ਬੜੇ ਬੈਰਾਗ ਦੇ ਨਾਲ, ਪਰ ਪ੍ਰੇਮ ਦੇ ਵਿੱਚ ਰਤੇ ਨੇ, ਰਤੇ ਸੇਈ ਜੇ ਮੁਖ ਨਾ ਮੁੜਾ, ਜਿਨੀ ਸੰਜਾਤਾ ਸਾਈ।
ਬੜੇ ਬੈਰਾਗ ਦੇ ਵਿੱਚ, ਜਿਹਦੇ ਹਿਰਦੇ ਹਰੀ ਦਾ ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ। ਹਿਰਦੇ ਹਰੀ ਦਾ ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ।
ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ। ਮੇਰੇ ਹਿਰਦੇ ਹਰੀ ਦਾ ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ। ਹਰੀ ਦਾ ਨਾਮ ਵਸ ਜੇ।
ਬੋਲਿਆ ਕਰੋ ਗੱਜ ਕੇ ਸਾਰੇ। ਮੇਰੇ ਹਿਰਦੇ ਹਰੀ ਦਾ ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ। ਮੇਰੇ ਹਿਰਦੇ ਹਰੀ ਦਾ ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ।
ਮੇਰੇ ਹਿਰਦੇ ਹਰੀ ਦਾ ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ। ਮੇਰੇ ਹਿਰਦੇ ਹਰੀ ਦਾ ਨਾਮ ਵਸ ਜੇ, ਓ ਐਸੀ ਕਿਰਪਾ ਕਰ ਦੋ ਵਾਹਿਗੁਰੂ। ਮੇਰੇ ਹਿਰਦੇ।
ਬੋਲਿਆ ਕਰੋ ਭੈਣੋ, ਬੋਲਿਆ ਕਰੋ।
ਮੇਰੇ ਹਿਰਦੇ ਹਰੀ ਦਾ ਨਾਮ ਵਸ ਜੇ, ਐਸੀ ਕਿਰਪਾ ਕਰ ਦੋ ਵਾਹਿਗੁਰੂ।
ਮੇਰੇ ਪਿਆਰੇ, ਐਸੀ ਕਿਰਪਾ ਕਰ ਦੋ ਵਾਹਿਗੁਰੂ। ਮੇਰੇ ਪਿਆਰੇ, ਐਸੀ ਕਿਰਪਾ ਕਰ ਦੋ ਵਾਹਿਗੁਰੂ।
ਓ ਮੇਰੇ ਪਿਆਰੇ, ਐਸੀ ਕਿਰਪਾ ਕਰ ਦੋ। ਮੇਰੇ ਪਿਆਰੇ, ਐਸੀ ਕਿਰਪਾ ਕਰ ਦੋ ਵਾਹਿਗੁਰੂ। ਐਸੀ ਕਿਰਪਾ, ਮੇਰੇ ਪਿਆਰੇ, ਐਸੀ ਕਿਰਪਾ ਕਰ ਦੋ।
ਕਿਰਪਾ ਕਰੋ ਦੇਨ ਕੇ ਦਾਤਾ। ਭੈਣਾਂ ਨੂੰ ਬੇਨਤੀ ਹੈ ਵੀ ਮਾਇਆ ਬਾਅਦ ਚ ਲਵਾਂਗੇ, ਅਜੇ ਬੈਠੋ, ਇਕੱਠੇ ਹੋ ਲਵਾਂਗੇ ਮਾਇਆ, ਹੈਂ। ਸਾਰੇ ਧਿਆਨ ਨਾਲ ਬਾਣੀ ਸਰਵਣ ਕਰੋ ਪਹਿਲਾਂ, ਮਾਇਆ ਤਾਂ ਲੈ ਹੀ ਲੈਣੀ ਆਪਾਂ ਬਾਅਦ ਦੇ ਵਿੱਚ। ਪਰ ਭਗਤ ਰਵਿਦਾਸ ਜੀ ਬੈਠੇ ਨੇ, ਐਸਾ ਮਨ ਦੇ ਵਿੱਚ ਵਿਰਾਗ ਹੈ, ਰਤੇ ਸਹੀ ਜੇ ਮੁਖ ਨਾ ਮੁੜਾ, ਜਿਨੀ ਸੰਜਾਤਾ ਸਾਈ।